ਵੇਖਣ ਵਾਲੇ ਸਾਰਿਆਂ ਨੂੰ ਦਿਵਾਲੀ ਦੀ ਬਹੁਤ ਬਹੁਤ ਮੁਬਾਰਕਾਂ ਹੋਣ ਵੀਰ ਜੀ।
ਮੁਬਾਰਕਾਂ ਜੀ ਆਪ ਜੀ ਨੂੰ। ਉਹ ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ, ਚੜ੍ਹਦੀ ਕਲਾ ਵੀਰ ਜੀ ਦੇ।
ਚਲੋ ਸ਼ੁਕਰ ਆ। ਲਾਈਆਂ ਰੌਣਕਾਂ?
ਹਾਂਜੀ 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 ਵੀਰ ਜੀ ਦੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਕੁ ਮਾਲ ਲਿਆਂਦਾ ਕੀ?
ਮਾਲ ਵੀਰ ਜੀ ਆਪਣੇ ਕੋਲ ਟੋਟਲ 15 ਝੋਟੀਆਂ ਸੀ ਤੇ ਜਿਨ੍ਹਾਂ ਦੇ ਵਿੱਚੋਂ ਆਪਾਂ ਕੱਲ 6-7 ਝੋਟੀਆਂ ਸੇਲ ਕਰ ਚੁੱਕੇ ਆ ਤੇ ਆਪਣੇ ਕੋਲ 6-7 ਵੈੜਾਂ ਅੱਜ ਮਤਲਬ ਜਿੰਨੀਆਂ ਵੀ ਹੈਗੀਆਂ, ਬਾਕੀ 20 ਤੋਂ ਰੱਖ ਕੇ ਮਤਲਬ 24-25 ਕਿਲੋ।
ਜੀ। ਜੀ, 20-25 ਜਾਨਵਰ ਖੜੇ ਆ ਨਾ, ਕੋਈ ਝੋਟੀਆਂ ਲਾ ਲੇ, ਕੋਈ ਵਹਿੜਾਂ ਲਾ ਲੇ।
ਹਾਂ, ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ। ਬਾਕੀ ਦੁੱਧ ਦੇ ਵਿੱਚ ਗੁਰੂ ਰਾਮਦਾਸ ਜੀ ਮਿਹਰ ਹੈ ਵੀਰੇ, ਆਪਣੇ ਕੋਲ 25-26 ਕਿਲੋ ਤੱਕ ਦੇ ਝੋਟੀ ਆਈਟਮ ਦੇ ਖੜੀਆਂ ਵੀਰੇ।
ਕਿੰਨੇ ਤੋਂ ਕਿੰਨੇ ਦੁੱਧ ਦੀ ਕੁਐਸਟੀ ਵਾਲੇ ਖੜੀਆਂ ਤੇ
ਹਾਂਜੀ ਹਾਂਜੀ। ਜੇ ਆ ਝੋਟੀ ਦੀ ਗੱਲ ਕਰਦੇ ਵੀਰੇ, ਅੱਜ ਸਹੀ 25 ਕਿਲੋ ਦੀ ਐਵਰੇਜ ਹੈ ਜੋ ਝੋਟੀ ਦੀ ਵੀਰੇ।
ਜਿਹੜੀਆਂ ਵਹਿੜਾਂ ਉਹ ਕਿੰਨੇ ਪਲੱਸ ਵਾਲੀਆਂ?
ਵੈੜਾਂ ਵੀਰੇ ਇੱਕ ਜਰਸੀ ਇੱਕ ਸਪੈਸ਼ਲ ਆ, ਜਿਹੜੀ ਸਾਰੀ ਮੰਡੀ ਦੇ ਵਿੱਚ ਪਹਿਲਾ ਨਗੀਨਾ ਰਹੂਗਾ, ਜਿਹੜੀ ਗੱਲ ਕਰਨ ਵਾਲੀ ਆ, ਤੇ ਉਹ ਸਾਡੇ ਕੋਲ 30-32 ਕਿਲੋ ਤੱਕ ਵੱਛੀ ਖੜੀ ਆ ਦੀਆਂ।
ਠੀਕ ਹੈ ਜੀ। ਤੇ ਜਿਹੜੀਆਂ HF ਚ ਆ ਗਈਆਂ ਵਹਿੜਾਂ?
HF ਵੀਰੇ ਚਾਰ ਵੈੜਾਂ ਖੜੀਆਂ ਆਪਣੇ ਕੋਲ ਦੀਆਂ।
ਠੀਕ ਹੈ, ਕੋਈ 50 ਕੋਈ 60 ਵਾਲੀ ਹੈਗੀਆਂ?
ਨਹੀਂ, 60 ਵਾਲੀ ਨਹੀਂ ਆਪਣੇ ਕੋਲ ਮਿਲੂਗੀ, ਆਪਣੇ ਕੋਲ ਤੇ ਉੱਪਰ ਦੀ ਰੇਂਜ 'ਚ ਮਿਲ ਗਈਆਂ, ਆਰ ਪਾਰ ਦੀ ਬਾਜੀ ਵਾਲੀਆਂ ਦੇ।
ਠੀਕ ਆ, ਠੀਕ ਹੈ ਜੀ, ਕੋਈ ਗੱਲ ਨਹੀਂ, ਜਿੰਨੇ ਵਾਲੀਆਂ ਵੀ ਹੋਈਆਂ ਆਪਾਂ ਚਲੋ ਕਰਮ ਕਰ ਦੇਣਾ।
ਹਾਂਜੀ ਹਾਂਜੀ ਵੀਰੇ।
ਇਹ ਤੋਂ ਸ਼ੁਰੂਆਤ ਕਰੀਏ ਝੋਟੀ ਤੋਂ, ਕਿੰਨਵਾਂ ਸੂਆ ਆ ਗਈ?
ਹਾਂਜੀ ਹਾਂਜੀ। ਇਹ ਦੂਜਾ ਸੂਆ ਝੋਟੀ ਵੀਰ ਜੀ, ਤੇ ਝੋਟੀ ਥੱਲੇ ਆਈਟਮ ਤੇ ਪੂਰਾ ਨਾਰਮਲ 25 ਕਿਲੋ ਦੁੱਧ ਤਿਆਰ ਹੈ ਵੀਰੇ ਦੇ।
ਠੀਕ ਆ, 25 ਲੀਟਰ ਇਹ ਸਭ।
ਇਹ ਵੀਰੇ ਜੇ ਵੀਰ ਦਾ ਵੀ ਇਹ ਸੌਦਾ ਹੋ ਗਿਆ ਝੋਟੀ ਦਾ ਆਪਣਾ, ਤੇ 25 ਕਿਲੋ ਦੀ ਆਪਾਂ ਓੜ ਦਿੱਤੀ ਉਹਨੂੰ ਘਰ ਤੱਕ ਵੀਰੇ ਦੀਆਂ, ਤੇ ਇੱਕ ਹਫ਼ਤੇ ਤੱਕ ਗਰੰਟੀ ਦਿੱਤੀ ਹੈ, ਜੇ ਮਤਲਬ 20 22 ਤੇ ਚੱਲੇ ਤਾਂ ਵੀ ਵਾਪਸ ਕਰਦੀ ਵੀਰੇ।
ਵਾਹ ਵਾਹ ਵਾਹ, ਇਹ ਤਾਂ ਉੱਤੇ ਤੇ ਫਿਰ ਰੱਬ ਦਾ ਨਾਂ ਹੀ ਆ ਜੀ।
ਹਾਂਜੀ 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 ਬਾਈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੋਰਾ ਚੈੱਕ ਕਰਵਾਈਏ, ਮਗਰ ਬੱਚਾ ਕੀ ਆ ਗਿਆ?
ਆਹ ਖੋਲੀ ਮਗਰ ਇਹਦੇ ਵੀਰੇ ਕੱਟਾ ਇਹਦੀ ਇਹਦਾ।
ਠੀਕ ਆ, ਮੇਲ ਕਾਫ ਆ ਗਿਆ ਸੱਜਣੋ।
ਹਾਂ, ਇਹ ਥੋੜੀ ਖਾਲੀ ਕਰੀ ਜਾਂਦੇ ਆ ਅੱਧ ਪਚੱਧੀ।
ਤੇ ਬੱਚਾ ਉਧਰ ਵੱਜਾਂ ਦਾ।
ਹਾਂ, ਇਹ ਖਾਲੀ ਕਰਤੀ ਹੈ ਝੋਟੀ ਵੀਰੇ, ਆ ਥੋੜੀ ਜਿਹੀ ਰਹਿ ਗਈ ਚੋਣ ਵਾਲੀ ਵੀਰੇ।
ਅੱਛਾ ਜੀ, ਠੀਕ ਹੈ। ਲਓ ਸੱਜਣੋ, ਚਵਾਈ ਜਿਹੜੀ ਸ਼ੁਰੂਆਤ ਹੋਈ ਹੋਣ ਦੀ ਸੀ, ਚਵਾਈ ਡਕਾਈ ਆ ਗਈ ਕਿ ਥੋੜੀਆਂ ਆਪਾਂ ਮੰਡੀ ਦਾ ਮੇਲਾ ਵਿਖਾਈਏ ਜ਼ਰੂਰ ਭੈਣ ਭਰਾਵਾਂ ਨੂੰ।
ਸਿੰਗੀ ਸੁੰਗੀ
ਸਿੰਗੀ ਸੁੰਗੀ ਚੰਗੀ ਲੱਗੀ ਹੈ ਬਿਲਕੁਲ।
ਟੌਪ ਦੀ ਸਿੰਗੀ ਆ।
ਤੇ ਬੱਚਾ ਲਾ ਕੇ ਇੱਕ ਬੰਨਿਓ ਜਿਹੜੀ ਕਾਨਸਾਨ ਹੋਈ ਪਈ ਆ, ਇਹ ਅੰਦਾਜ਼ਾ ਲਾਇਓ। ਦੁੱਧ 25 ਕਿਲੋ ਇਸ ਝੋਟੀ ਦੇ ਕੋਲ ਆ, ਬਾਈ ਨੇ ਕਿਹਾ ਕਿ ਜੱਗੂ ਨੇ। ਤੇ ਇਹਦੀ ਕੀਮਤ ਜਾਇਜ਼ ਹੀ ਆ ਫਿਰ?
ਵੀਰੇ 5.5 ਲੱਖ ਦੀ ਵੇਚੀ ਮੈਂ ਤੇ।
ਵੇਖ ਗਈ ਆ?
ਹਾਂ, ਵੇਗੀ, ਇਹ ਸੇਲ ਹੋ ਗਈ ਵੀਰੇ।
ਠੀਕ ਆ ਜੀ।
ਹਾਂਜੀ
ਚਲੋ ਮੇਲਾ ਵਿਖਾਉਣਾ ਚਾਹੀਦਾ ਭੈਣ ਭਰਾਵਾਂ ਨੂੰ ਹਨਾ।
ਨਾ ਨਾ, ਇੱਥੇ ਸੇਲ ਸਵੇਰੇ ਹੋਈ ਹੈ ਵੀਰੇ, ਸਵੇਰੇ ਸਵੇਰੇ ਵੇਚੀ ਮੈਂ ਤੇ।
ਹਾਂ ਠੀਕ ਹੈ ਜੀ। ਵਾਹ ਵਾਹ ਵਾਹ।
ਬਾਕੀ ਅੱਗੇ ਆ ਗਈ ਵੀਰੇ ਮੀਣੀ।
ਮਿਣੀ ਆ ਗਈ, ਇਹ ਤਿਆਰ ਏ,
ਮੀਣੀ, ਹਾਂਜੀ ਮੀਣੀ ਇਹ ਵੀ ਤਿਆਰ ਹੈ ਵੀ ਆਪਾਂ ਭਰਾ ਆਪਣੇ ਨੂੰ ਦੇਤੀ ਆ, ਲਾਗੇ ਖੜਾ ਦਿੰਦੇ ਆ ਤੇ ਇਹਨਾਂ ਨੇ ਝੋਟੀ।
ਇਹਨੂੰ ਦੇਤੀ ਹੈ ਭਾਈ ਨੂੰ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂ
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹਾਂ, ਖਰੀਦਦਾਰੀ ਹੋ ਗਈ
ਹਾਂਜੀ ਹਾਂਜੀ।
ਹਾਂਜੀ ਭਾਈ, ਹਾਂਜੀ ਹਾਂਜੀ।
ਚੇਪਲੀ? ਠੀਕ ਹੈ। ਕਿੰਨੇ ਦੀ ਲੈ ਲਈ?
6 ਲੱਖ ਦੀ ਲਈ।
6 ਲੱਖ ਦੀ।
ਹਾਂਜੀ ਹਾਂਜੀ।
ਠੀਕ ਹੈ, ਚਲੋ ਮਹਾਰਾਜ ਸੁਹਾਂਡਣੀ ਕਰੇ।
ਬਾਕੀ ਇਹ ਭਰਾ ਦੇ ਘਰ ਮਈਆਂ ਖੜੀਆਂ ਮਤਲਬ 20 ਤੋਂ ਰੱਖ ਕੇ।
ਬਹੁਤ ਵਧੀਆ ਮੱਝਾਂ ਆਪਣਾ ਜੀਜਾ ਨਹੀਂ, ਪਿੰਡ ਮਜੀਠੇ ਲਾਗੇ।
ਕਿਹੜਾ ਨਗਰ ਆਪ ਜੀ ਦਾ? ਠੀਕ ਹੈ, ਲਾਗੋ ਲਾਗੇ ਗਵਾਂਢ ਹੀ ਹੋ ਗਏ ਇਹਦੇ।
ਮਸ਼ਹੂਰ, ਇਹ ਮਸ਼ਹੂਰ ਹੈ ਵੀਰੇ ਆਪਣੇ ਵੀਰੇ, ਮਤਲਬ ਗੇਮਾਂ ਦੇ ਵੀ ਚੰਗੇ ਖਿਡਾਰੀ ਰਹੇ ਦਿੰਦੀਆਂ ਦੀਆਂ।
ਹਾਂਜੀ ਹਾਂਜੀ।
ਵਾਹ ਵਾਹ ਜੀ।
ਹਾਂਜੀ ਹਾਂਜੀ।
ਤੇ ਤੋਰਾ ਚੈੱਕ ਕਰਵਾ ਦਈਏ ਫਿਰ ਇਹਦਾ ਥੋੜਾ ਜਿਹਾ।
ਹਾਂ, ਕਰਾ
ਲਓ ਸੱਜਣੋ, ਦੂਜਾ ਸੂਆ ਇਹ ਬਿਲਕੁਲ ਜੈਡ ਬਲੈਕ ਝੋਟੀ ਆ, ਵੱਡੇ ਢਾਂਚੇ 'ਚ ਆ। ਬਾਕੀ ਆਸ ਜਿਹੜਾ ਗੱਭਣ ਡੰਗਰ ਹੁੰਦਾ ਨਾ, ਉਹਦੇ ਤੇ ਡਿਪੈਂਡ ਹੁੰਦਾ ਕਿ ਕਿੰਨਾ ਸੇਵਾ ਤੇ ਇਹਨੇ ਦੁੱਧ ਦੇਣਾ। ਉਹਦੀ ਗੱਭਣ ਦੀ ਕਿਤੇ ਵੀ ਗਰੰਟੀ ਨਹੀਂ ਹੁੰਦੀ, ਅੰਦਾਜ਼ਾ ਹੀ ਲਾਇਆ ਜਾਂਦਾ ਕਿ 20 ਕਿਲੋ ਕੱਢੂਗੀ ਜਾਂ 25 ਕਿਲੋ ਕੱਢੂਗੀ। ਸੋਏ ਸਵਾਏ ਪਸ਼ੂ ਦਾ ਇਹ ਹੋ ਜਾਂਦਾ ਕਿ ਜਿੰਨਾ ਦੁੱਧ ਜਿਹਦੇ ਕੋਲ ਚਵਾਈ ਹੋਣ ਡਿਆ ਓਨਾ ਪ੍ਰੋਪਰ ਦੱਸਿਆ ਜਾਂਦਾ।
ਆ ਸਿੰਘ ਵੀ ਆਉਂਦੇ ਆ।
ਤੇ ਝੋਟੀ ਚੰਗੀ ਆ। ਚਲੋ ਦਿਵਾਲੀ ਦਾ ਮੇਲਾ ਪਹਿਲੋਂ ਜਿੱਤ ਲਿਆ। ਆਪ ਜੀ ਨੂੰ ਮੁਬਾਰਕਾਂ ਦਿਵਾਲੀ ਦਾ ਜਿਹੜਾ ਤੋਹਫਾ ਤਾਂ ਖਰੀਦਦਾਰੀ ਕਰ ਲਈ ਹਨਾ। ਤੇ ਅੱਗੇ ਤੀਜੇ ਨੰਬਰ ਤੇ ਆ ਗਈ ਵੈੜ।
ਇਹ ਵੈੜ ਵੀਰੇ ਗੱਭਣ ਆ ਦੀਆਂ।
ਅੱਛਾ, ਤਿਆਰੀ ਤੇ ਆ।
ਹਾਂ, ਹਾਲੀ ਕੱਚੀ ਆ ਵੀਰੇ, 12-13 ਦਿਨ ਦੀ ਕੱਚੀ ਆ।
ਕਿਆ ਬਾਤ ਹੈ। ਨਾੜਾਂ ਨੂੜਾਂ ਚੰਗੀਆਂ ਚੌਂਕਦੀਆਂ ਹੈ। ਦਿਨ ਕਿੰਨੇ ਰਹਿ ਗਏ ਜੀ?
ਇਹਦੇ 12-13 ਦਿਨ ਦੀ ਕੱਚੀ ਆ ਵੀਰ ਜੀ।
ਤੋਰੀਂ ਬਈ। 12-13 ਦਿਨ ਦੀ ਕੱਚੀ ਆ ਹਨਾ। ਦੂਜਾ ਸੂਆ ਆ ਗਈ, ਤੀਜਾ?
ਦੂਜਾ ਸੂਆ ਵੀਰੇ ਜੀ।
ਲਓ ਜੀ, ਲਓ। ਕਿੰਨੇ ਕੁ ਪਲੱਸ ਵਾਲੀ ਚੱਲੂਗੀ?
ਹਾਂਜੀ।
ਕਿੰਨੇ ਕੁ ਪਲੱਸ ਵਾਲੀ ਚੱਲੂਗੀ?
ਹਾਂ, ਇਹ ਵੀਰੇ ਕੱਟੋਗੀ 27-28 ਕਿਲੋ ਦਊਗੀ।
ਠੀਕ ਆ, ਇਹ ਮਾਨ ਸਾਹਿਬ ਨੂੰ ਪੁੱਛ ਲਈਏ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਜੀ?
ਕੀ ਹਾਲ, ਠੀਕ ਜੀ?
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
ਚਲੋ ਸ਼ੁਕਰ ਹੈ ਜੀ। ਤੇ ਇਹਦਾ ਰੇਟ ਕੀ ਰਹਿ ਗਿਆ?
ਇਹ ਵੀਰੇ ਦੇ ਦਾਂਗੇ 1.5 ਲੱਖ ਦੀ ਵੱਛੀ ਦਵਾਂਗੇ।
1.5 ਲੱਖ ਦੀ। ਠੀਕ ਹੈ ਜੀ, ਓਕੇ। ਅੱਗੇ ਸਪੈਸ਼ਲ ਜਰਸੀ ਹਨਾ?
ਬ੍ਰਾਂਡ ਹੈ।
ਵਾਹ ਵਾਹ ਵਾਹ, ਕੀ ਬਾਤ ਹੈ। ਥਣ ਬਹੁਤ ਸੋਹਣਾ ਲੱਗਾ ਹੈ।
ਥਣ ਪੂਰਾ ਫੁੱਲ ਕੁਆਲਿਟੀ ਆ।
ਇਹ ਕਿਹੜਾ ਥਣ ਹੈ ਮਾਨ ਸਾਹਿਬ?
ਇਹ ਭਾਜੀ ਕੱਲਾ ਕੱਲਾ ਪੀੜ੍ਹੀਆਂ ਦੇ ਇੱਦਾਂ ਦਾ ਪਾਵੇ ਨਹੀਂ ਕਿ ਇਦਾਂ ਥਣ ਲੱਗਾ ਜੀ।
ਸੁੰਬੇ ਵਾਲਾ ਕਹਿ ਸਕਦੇ ਆ।
ਸੁੰਬੇ ਵਾਲਾ ਥਣ ਕਹਿ ਸਕਦੇ ਤੇ ਪੋਲੀ ਵੇਖੋ ਕਿੰਨੀ ਹੈ।
ਚਲੋ
ਵਾਹ ਵਾਹ,
ਜਿੰਨਾ ਲੇਵਾ ਹੋਣਾ ਇਹਦੋਂ ਵੱਧ ਥੱਬਾ ਲੰਮੇ ਪੈ ਪੈ ਸੂ।
ਕੀ ਬਾਤ ਹੈ। ਇਹ ਸਪੈਸ਼ਲ ਆ ਹਾਂ ਮੰਡੀ ਦਾ ਸ਼ਿੰਗਾਰ। ਲਓ ਜੀ, ਜਰਸੀ ਪੰਜਾਬ ਵਾਲੀ ਵੱਡੇ ਢਾਂਚੇ 'ਚ। ਲਓ ਜੀ, ਮੁਖੜਾ ਵਿਖਾਇਓ ਅੱਗੋਂ ਨਾਲੇ।
ਲਓ ਬਾਬਾ ਜੀ।
ਲਓ ਜੀ, ਚਲੋ ਜਿੰਦੀ ਰਵੇ। ਤੇ ਬਾਈ ਜਗਦੀਪ ਸਿੰਘ ਦਾ ਰੇਟ?
ਇਹਦਾ 2,25,000 ਰੁਪਏ ਵੀਰੇ।
ਤੇ 25 ਡਿਸਕਾਊਂਟ ਕਰ ਦਈਏ?
ਕਰ ਦਾਂਗੇ, 2 ਲੱਖ ਦੀ ਦੇ ਦਾਂਗੇ।
ਵਾਹ ਵਾਹ ਵਾਹ। ਲਓ ਸੱਜਣੋ, ਦਿਵਾਲੀ ਦੀ ਆਫਰ ਆ 25,000।
ਹਾਂ, ਕੱਚੀ ਆ ਵੀਰੇ ਹਲੀ ਇਹ ਵੀ 13-14 ਦਿਨ ਦੀ ਵੀਰੇ। ਹਾਂਜੀ।